ਪੰਜਾਬ ਪੁਲਿਸ ਦੀਆਂ ਪਿਛਲੇ ਦਿਨੀ ਸਿਫਤਾਂ ਬਹੁਤ ਹੋਈਆਂ, ਹੋਣੀਆਂ ਵੀ ਚਾਹੀਦੀਆਂ ਸੀ, ਉਹਨਾਂ ਨੇ ਕੰਮ ਹੀ ਐਸਾ ਕੀਤਾ ਬਾਕਮਾਲ। ਭਵਕੀਰਤ ਸਿੰਘ ਨਾਂ ਦਾ ਇੱਕ ਸੱਤ ਸਾਲ ਦਾ ਬੱਚਾ ਮਾਪਿਆਂ ਨੂੰ ਸੌਂਪ ਦਿੱਤਾ। ਉਹਦੇ ਮਾਪਿਆਂ ਦੇ ਕੋਲੋਂ ਇੱਕ ਕਰੋੜ ਰੁਪਏ ਦੀ ਫਿਰੌਤੀ ਮੰਗੀ ਗਈ ਸੀ ਕੁਝ ਲੋਕਾਂ ਦੇ ਵੱਲੋਂ, ਤੀਹ ਲੱਖ ਦੇ ਵਿੱਚ ਡੀਲ ਡਨ ਹੋਣ ਲੱਗੀ ਸੀ, ਪਰ ਤਿੰਨ ਜ਼ਿਲ੍ਹਿਆਂ ਦੀ ਪੁਲਿਸ ਦੇ ਵੱਲੋਂ ਕਾਰਵਾਈ ਪਾਈ ਗਈ ਤੇ ਇੱਕ ਬੰਦੇ ਨੂੰ ਮਾਰ ਦਿੱਤਾ ਗਿਆ, ਦੋ ਜਣੇ ਜ਼ਖਮੀ ਕੀਤੇ ਗਏ ਤੇ ਬੱਚਾ ਜਿਹੜਾ ਉਹ ਮਾਪਿਆਂ ਦੇ ਹਵਾਲੇ ਕਰ ਦਿੱਤਾ ਗਿਆ ਤੇ ਮਾਪੇ ਬਾਗੋ ਬਾਗ ਆ। ਬਹੁਤ ਸੋਹਣੀ ਗੱਲ ਆ, ਪੰਜਾਬ ਦੀ ਪੁਲਿਸ ਦਾ ਧੰਨਵਾਦ। ਆਪਾਂ ਇਹ ਵੀ ਜਾਣਦੇ ਹਾਂ ਕਿ ਜਿਹੜਾ ਜਸਪ੍ਰੀਤ ਸਿੰਘ, ਜਿਹੜਾ ਕਿ ਸੀਆਂ ਦੌਦ ਪਿੰਡ ਦਾ ਹੀ ਮਾਰਿਆ ਗਿਆ, ਉਹਦੇ ਮਾਂ-ਬਾਪ ਵੀ ਇਸ ਵੇਲੇ ਪਰੇਸ਼ਾਨੀ ਵਿੱਚ ਹੈ ਕਿ ਪੁੱਤ ਤਾਂ ਸਾਡਾ ਢਾਈ ਸਾਲ ਤੋਂ ਵਿਦੇਸ਼ ਦੇ ਵਿੱਚ ਹੈ, ਕੈਨੇਡਾ ਦੇ ਵਿੱਚ, ਉਹ ਕਿਹੜੇ ਵੇਲੇ ਆਇਆ ਸਾਨੂੰ ਇਸ ਗੱਲ ਦਾ ਪਤਾ ਨਹੀਂ, ਇਸ ਗੱਲ ਦੀ ਵੀ ਪੜਤਾਲ ਚਲੋ ਹੋਣੀ ਚਾਹੀਦੀ ਆ। ਪਰ ਉਸ ਦਿਨ ਪੁਲਿਸ ਦੀ ਸਿਫਤ ਬਹੁਤ ਹੋਈ ਸੀ ਵੀ ਭਾਈ ਇਹਨਾਂ ਨੇ ਬੱਚਾ ਮਾਪਿਆਂ ਦੇ ਹਵਾਲੇ ਕਰਤਾ, ਬੱਚੇ ਦੇ ਝਰੀਟ ਵੀ ਨਹੀਂ ਲੱਗੀ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਵੀ ਖੁਸ਼, ਡੀਜੀਪੀ ਸਾਹਿਬ ਵੀ ਖੁਸ਼, ਬਾਕੀ ਸੀਨੀਅਰ ਅਧਿਕਾਰੀ ਵੀ ਖੁਸ਼। ਉਹ ਕਹਿੰਦੇ ਵੀ ਭਾਈ ਅਸੀਂ ਪੰਜਾਬ ਦੇ ਵਿੱਚ ਇਹੋ ਜਿਹਾ ਕੁਝ ਹੋਣ ਨਹੀਂ ਦੇਣਾ। ਸਰਦਾਰ ਹਰਪਾਲ ਸਿੰਘ ਚੀਮਾ ਵਿੱਤ ਮੰਤਰੀ ਹੋਰਾਂ ਨੇ ਵੀ ਇਹ ਗੱਲ ਕਹੀ। ਪਰ ਉਸੇ ਦਿਨ ਪੰਜਾਬ ਦੀ ਪੁਲਿਸ ਨੇ ਇੱਕ ਪਾਸੇ ਸਿਫਤ ਖੱਟੀ ਤੇ ਦੂਜੇ ਪਾਸੇ ਮਿੱਟੀ ਵੀ ਸਿਰ ਦੇ ਵਿੱਚ ਪਵਾਈ, ਜਾਂ ਕਹਿ ਦਈਏ ਸਵਾਹ ਵੀ ਪਵਾਈ ਆ। ਉਸੇ ਰਾਤ ਨੂੰ ਤੇਰਾਂ ਤੇ ਚੌਦਾਂ ਤਰੀਕ ਦੀ ਅੱਧੀ ਰਾਤ ਦੀ ਗੱਲ ਆ, ਪਟਿਆਲੇ ਦੇ ਵਿੱਚ ਇੱਕ ਢਾਬੇ ਦੇ ਉੱਤੇ ਪੁਲਿਸ ਮੁਲਾਜ਼ਮ ਰੋਟੀ ਖਾਣ ਦੇ ਲਈ ਗਏ ਆ। ਉੱਥੇ ਇੱਕ ਕਰਨਲ ਤੇ ਉਹਦਾ ਪੁੱਤ ਆ ਜਿਹੜਾ, ਉਹ ਵੀ ਦੋਵੇਂ ਜਣੇ ਰੋਟੀ ਖਾਣ ਆਏ ਆ। ਪਾਰਕਿੰਗ ਦਾ ਵਿਵਾਦ ਪੈਦਾ ਹੋ ਗਿਆ ਤੇ ਕਰਨਲ ਦਾ ਪੁੱਤ ਤੇ ਕਰਨਲ ਦੋਵੇਂ ਜਾਣੇ ਪੁਲਿਸ ਨਾਲ ਲੜ ਪਏ ਜਾਂ ਪੁਲਿਸ ਮੁਲਾਜ਼ਮ ਉਹਨਾਂ ਦੇ ਨਾਲ ਲੜ ਪਏ। ਗੱਲ ਹੱਥੋਂ ਪਾਈ ਤੱਕ ਆ ਗਈ। ਬਾਅਦ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੇ ਉੱਤੇ ਦੋਸ਼ ਹੈ ਕਿ ਉਹਨਾਂ ਨੇ ਛੱਲੀਆਂ ਵਾਂਗੂ ਕੁੱਟਿਆ ਕਰਨਲ ਨੂੰ ਤੇ ਉਹਦੇ ਪੁੱਤ ਨੂੰ, ਉਹਨਾਂ ਦੇ ਲਾਸ਼ਾਂ ਪਈਆਂ ਹੋਈਆਂ ਸਰੀਰ ਦੇ ਉੱਤੇ। ਇਹ ਗੱਲ ਠੱਪ ਹੋ ਜਾਣੀ ਸੀ, ਇਹ ਗੱਲ ਇੱਥੇ ਹੀ ਰੁਕ ਜਾਣੀ ਸੀ, ਕਿਉਂਕਿ ਪੁਲਿਸ ਨੇ ਤਾਂ ਅਣਪਛਾਤੀ ਕਹਿ ਕੇ ਪਰਚਾ ਕੱਟਤਾ ਸੀ। ਪੁਲਿਸ ਨੇ ਅਣਪਛਾਤਿਆਂ ਤੇ ਪਰਚਾ ਕੱਟਤਾ। ਹਾਲਾਂਕਿ ਮੈਨੂੰ ਇਹ ਗੱਲ ਦੇ ਉੱਤੇ ਹੈਰਾਨੀ ਬੜੀ ਹੋਈ ਸੀ ਵੀ ਜਿਵੇਂ ਕਿ ਉਹ ਬਰਗਾੜੀ ਵਾਲਾ ਕਾਂਡ ਨਹੀਂ ਤੁਹਾਨੂੰ ਚੇਤੇ, ਵੀ ਜਿਹਦੇ ਵਿੱਚ ਦੋ ਜਣਿਆਂ ਨੂੰ ਮਾਰਤਾ ਸੀ, ਤੇ ਉਦੋਂ ਵੀ ਅਣਪਛਾਤੀ ਪੁਲਿਸ ਦੇ ਉੱਤੇ ਪਰਚਾ ਦਰਜ ਹੋਇਆ ਸੀ। ਹਾਲਾਂਕਿ ਪੁਲਿਸ ਦੇ ਬੈਲਟ ਵੀ ਹੁੰਦੀ ਹੈ, ਬੈਲਟ ਦਾ ਨੰਬਰ ਵੀ ਹੁੰਦਾ, ਪੁਲਿਸ ਮੁਲਾਜ਼ਮ ਦੇ ਇੱਥੇ ਵੀ ਲਿਖਿਆ ਹੁੰਦਾ ਉਹਦਾ ਨਾਂ ਕੀ ਆ, ਪੁਲਿਸ ਮੁਲਾਜ਼ਮ ਨੂੰ ਤਨਖਾਹ ਵੀ ਮਿਲਦੀ ਆ, ਕੋਈ ਵੀ ਬੰਦਾ ਉਹਦੀ ਪਛਾਣ ਜਨਤਕ ਕਿਉਂ ਨਹੀਂ ਹੋ ਸਕਦੀ। ਪਰ ਜਦੋਂ ਪਤਾ ਲੱਗਾ ਵੀ ਉਹ ਕਰਨਲ ਆ ਤੇ ਗੱਲ ਬਹੁਤ ਵੱਡੀ ਬਣ ਗਈ ਆ, ਉਹ ਫੌਜ ਦਾ ਇੱਕ ਬਹੁਤ ਵੱਡਾ ਅਫਸਰ ਆ, ਉਹਦਾ ਰੈਂਕ ਆ ਜਿਹੜਾ ਉਹ ਐਸਐਸਪੀ ਦੇ ਬਰਾਬਰ ਆ, ਤੇ ਫਿਰ ਭਾਈ ਪੁਲਿਸ ਦੇ ਵੱਲੋਂ ਬਾਰਾਂ ਜਣਿਆਂ ਨੂੰ ਸਸਪੈਂਡ ਕੀਤਾ ਗਿਆ, ਤਿੰਨ ਇੰਸਪੈਕਟਰ ਤੇ ਸਮੇਤ ਬਾਰਾਂ ਜਣੇ ਜਿਹੜੇ ਪੁਲਿਸ ਮੁਲਾਜ਼ਮ ਸਸਪੈਂਡ ਕੀਤੇ ਗਏ ਆ। ਕਹਿੰਦੇ ਵੀ ਪੰਤਾਲੀ ਦਿਨ ਦੇ ਵਿੱਚ ਵਿੱਚ ਅਸੀਂ ਇਸ ਮਾਮਲੇ ਦੀ ਮੁਕੰਮਲ ਪੜਤਾਲ ਕਰ ਲਾਂਗੇ। ਤੇ ਹੁਣ ਉਸ ਕਰਨਲ ਦੀ ਧਰਮ ਪਤਨੀ, ਕਰਨਲ ਖੁਦ, ਉਹਦਾ ਪੁੱਤ ਤੇ ਪਰਿਵਾਰ ਦੇ ਬਾਕੀ ਮੈਂਬਰ ਇਨਸਾਫ ਦੀ ਮੰਗ ਕਰ ਰਹੇ ਆ। ਤੇ ਇਹ ਵੀ ਪਤਾ ਲੱਗਾ ਵੀ ਪੁਲਿਸ ਮੁਲਾਜ਼ਮਾਂ ਦਾ ਇੱਕ ਹਿੱਸਾ ਇਸ ਪੀੜਤ ਧਿਰ ਨੂੰ, ਕਰਨਲ ਵਾਲੀ ਧਿਰ ਨੂੰ ਇਹ ਗੱਲ ਕਹਿ ਰਿਹਾ ਕਿ ਭਾਈ ਤੁਸੀਂ ਆ ਕੇ ਸਮਝੌਤਾ ਕਰ ਲਓ, ਰਾਜ਼ੀਨਾਮੇ ਵਾਸਤੇ ਦਬਾਅ ਬਣਾ ਰਿਹਾ। ਉਹ ਕਹਿੰਦੇ ਅਸੀਂ ਰਾਜ਼ੀਨਾਮਾ ਕਰਨਾ ਨਹੀਂ। ਵੈਸੇ ਮੈਂ ਨਹੀਂ ਇਹ ਦਾਅਵਾ ਨਹੀਂ ਕਰਦਾ ਵੀ ਰਾਜ਼ੀਨਾਮਾ ਹੋਣਾ ਹੀ ਨਹੀਂ। ਪੰਤਾਲੀ ਦਿਨ ਦੇ ਵਿੱਚ, ਯਾਨੀ ਕਿ ਡੇਢ ਮਹੀਨੇ ਦੇ ਵਿੱਚ ਪਤਾ ਨਹੀਂ ਮਨ ਦਾ ਮੋੜ ਕਿਹੜਾ ਕੱਟਿਆ ਜਾਂਦਾ। ਬੜਾ ਕੁਝ ਅਸੀਂ ਬੀਤੇ ਦੇ ਵਿੱਚ ਵੇਖਿਆ, ਬੰਦਾ ਕਈ ਵਾਰੀ ਲਿਫ ਵੀ ਜਾਂਦਾ, ਕਈ ਵਾਰੀ ਝੁਕ ਵੀ ਜਾਂਦਾ, ਕਈ ਵਾਰੀ ਕਿਸੇ ਦਾ ਪ੍ਰਭਾਵ ਵੀ ਕਬੂਲਦਾ, ਕਈ ਵਾਰੀ ਉਹਦੇ ਤੇ ਕੋਈ ਦਬਾਅ ਵੀ ਪੈਂਦਾ। ਸ਼ਾਇਦ ਇਹ ਡੇਢ ਮਹੀਨੇ ਬਾਅਦ ਕੀ ਹੋਣਾ, ਪਰ ਕੀ ਡੇਢ ਮਹੀਨੇ ਬਾਅਦ ਇਹ ਖਬਰ ਆਊ ਕਿ ਜਿਹੜੇ ਇਸ ਵੇਲੇ ਸਸਪੈਂਡ ਕੀਤੇ ਗਏ ਆ, ਪੱਕੀ ਤੌਰ ਦੇ ਉੱਤੇ ਨੌਕਰੀ ਤੋਂ ਕੱਢ ਦਿੱਤੇ ਗਏ ਆ, ਕੀ ਗਵਾਹਾਂ ਤੇ ਸਬੂਤਾਂ ਦੀ ਗੱਲ ਕਰਨ ਤੋਂ ਬਾਅਦ ਜੋ ਲੋਕਾਂ ਦੇ ਮਨਾਂ ਵਿੱਚ ਚੱਲਦਾ ਵੀ ਭਾਈ ਆਪਣਿਆਂ ਨੂੰ ਪੁਲਿਸ ਨੇ ਬਚਾ ਲੈਣਾ, ਇਹ ਗੱਲ ਸਹੀ ਹੋਊਗੀ ਕਿ ਗਲਤ ਹੋਊਗੀ, ਇਹ ਡੇਢ ਮਹੀਨੇ ਬਾਅਦ ਆਪਾਂ ਸੋਚਾਂਗੇ, ਵਿਚਾਰਾਂਗੇ। ਉਸ ਤੋਂ ਪਹਿਲਾਂ ਆਪਾਂ ਐਵੇਂ ਕਹਿ ਦਈਏ ਵੀ ਐਂ ਹੋਣਾ ਹੀ ਨਹੀਂ ਆ, ਹੋਣਾ ਹੀ ਆ। ਪਰ ਇਸ ਸਾਰੇ ਵਰਤਾਰੇ ਤੋਂ, ਇਹ ਸਾਰੀ ਕਹਾਣੀ ਤੋਂ ਕੀ ਗੱਲ ਸਾਹਮਣੇ ਆਈ ਆ? ਗੱਲ ਇਹ ਸਾਹਮਣੇ ਆਈ ਆ ਕਿ ਪੰਜਾਬ ਦੀ ਪੁਲਿਸ ਦੇ ਕੋਲੋਂ ਖੁਸ਼ੀ ਕਈ ਵਾਰੀ ਸਾਂਭੀ ਨਹੀਂ ਜਾਂਦੀ, ਤੇ ਜੇ ਕਿਤੇ ਕਰਨਲ ਦੀ ਥਾਂ ਦੇ ਉੱਤੇ ਤੁਸੀਂ ਜਾਂ ਮੈਂ ਹੁੰਦੇ, ਕੋਈ ਮਾਤੜ ਬੰਦਾ ਹੁੰਦਾ, ਮੋਟਰਸਾਈਕਲ ਸਵਾਰ ਹੁੰਦਾ, ਕੋਈ ਉੱਥੇ ਵੈਸੇ ਖੜ੍ਹ ਕੇ ਉੱਥੇ ਬੈਠ ਕੇ ਮਜ਼ਦੂਰ ਰੋਟੀ ਖਾ ਰਿਹਾ ਹੁੰਦਾ, ਉਹਦੇ ਨਾਲ ਜੇਕਰ ਝੜਪ ਹੋਈ ਹੁੰਦੀ, ਕਿਸੇ ਨੇ ਅਣਪਛਾਤੀ ਪੁਲਿਸ ਦੇ ਉੱਤੇ ਵੀ ਪਰਚਾ ਨਹੀਂ ਸੀ ਦਰਜ ਕਰਨਾ। ਉਹਦੇ ਹੋਰ ਕੁੱਟ ਪੈਣੀ ਸੀ ਵੀ ਭਾਈ ਤੂੰ ਸਾਡੇ ਉੱਤੇ ਗੱਲ ਕਰਦਾ, ਤੂੰ ਸਾਡੇ ਉੱਤੇ ਸਵਾਲ ਕਰਦਾ। ਇਹ ਸਾਡੀ ਪੰਜਾਬ ਪੁਲਿਸ ਦੇ ਕਿਰਦਾਰ ਨੂੰ ਬਿਆਨ ਕਰਨ ਵਾਲੀ ਇੱਕ ਉਦਾਹਰਨ ਆ। ਇਹ ਇੱਕ ਇਹੋ ਜਿਹੀ ਜਾਣਕਾਰੀ ਆ ਜਿਹਨੇ ਕਿ ਬਹੁਤ ਵੱਡੇ ਸਵਾਲ ਖੜ੍ਹੇ ਕੀਤੇ ਆ। ਅੱਜ ਵੀ ਵੱਖ-ਵੱਖ ਥਾਵਾਂ ਦੇ ਉੱਤੇ ਬੇਕਸੂਰ ਪੁਲਿਸ ਦੇ ਵੱਲੋਂ ਇਵੇਂ ਕੁੱਟ ਦਿੱਤੇ ਜਾਂਦੇ ਆ, ਤੇ ਬੀਤੇ ਦੇ ਵਿੱਚ ਵੀ ਇਦਾਂ ਦਾ ਕੁਝ ਹੋਇਆ ਚੁਰਾਸੀ ਦੇ ਮਾਮਲੇ ਦੇ ਵਿੱਚ, ਹੋਰ ਵੱਖ-ਵੱਖ ਮਾਮਲਿਆਂ ਦੇ ਵਿੱਚ। ਹੁਣ ਤੱਕ ਮੋਹਾਲੀ ਦੀ ਅਦਾਲਤ ਦੇ ਵੱਲੋਂ ਗੱਲ ਕਹੀ ਜਾਂਦੀ ਕਿ ਉਸ ਵੇਲੇ ਦੇ ਪੱਟੀ ਦੇ ਇੱਕ ਐਸਐਚਓ ਨੂੰ ਆਪਾਂ ਅੱਜ ਉਮਰ ਕੈਦ ਸੁਣਾਉਂਦੇ ਆ, ਉਹਨਾਂ ਨੇ ਫੇਕ ਐਨਕਾਊਂਟਰ ਕੀਤੇ ਸੀ। ਪੁਲਿਸ ਦਾ ਕਿਰਦਾਰ ਉਦੋਂ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਸੀ, ਪੁਲਿਸ ਦਾ ਕਿਰਦਾਰ ਕਈ ਵਾਰ ਅੱਜ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਆ। ਤੇ ਜਿਹੜੇ ਤਿੰਨ ਇੰਸਪੈਕਟਰ ਆ ਜਾਂ ਜਿਹੜੇ ਸਮੁੱਚੇ ਬਾਰਾਂ ਪੁਲਿਸ ਅਧਿਕਾਰੀ ਤੇ ਮੁਲਾਜ਼ਮ ਆ, ਕੀ ਇਹਨਾਂ ਦਾ ਫਰਜ਼ ਨਹੀਂ ਸੀ ਬਣਦਾ ਵੀ ਜੇਕਰ ਤੁਹਾਡੇ ਉੱਤੇ ਕਰਨਲ ਨੇ ਅਟੈਕ ਕੀਤਾ, ਜੇਕਰ ਕਰਨਲ ਦੇ ਪੁੱਤ ਨੇ ਤੁਹਾਡੇ ਉੱਤੇ ਪਹਿਲਾਂ ਹੱਥ ਚੁੱਕਿਆ ਜਿਵੇਂ ਕਿ ਢਾਬਾ ਮਾਲਕ ਕਹਿੰਦਾ, ਤੇ ਇਹਦਾ ਮਤਲਬ ਇਹ ਥੋੜ੍ਹੀ ਕਿ ਤੁਸੀਂ ਬੇਸਬਾਲਾਂ ਕੱਢ ਕੇ ਤੇ ਠੁੱਡ ਮਾਰ ਮਾਰ ਕੇ ਉਹਨਾਂ ਨੂੰ ਬਿਲਕੁਲ ਦੁੱਬਾ ਬਣਾ ਦੇਣਾ। ਤੁਹਾਡਾ ਫਰਜ਼ ਇਹ ਬਣਦਾ ਸੀ ਕਿ ਇਹਨਾਂ ਦੇ ਉੱਤੇ ਵਿਭਾਗੀ ਕਾਰਵਾਈ ਕਰਦੇ। ਤੁਹਾਡਾ ਫਰਜ਼ ਬਣਦਾ ਸੀ ਕਿ ਤੁਸੀਂ ਤਾਂ ਇਸ ਵੇਲੇ ਆਫ ਡਿਊਟੀ ਦੇ ਵਿੱਚ ਆ, ਤੁਸੀਂ ਬਿਨਾਂ ਵਰਦੀ ਤੋਂ ਆ, ਤੁਸੀਂ ਉੱਥੇ ਪੁਲਿਸ ਮੁਲਾਜ਼ਮ ਬੁਲਾਉਂਦੇ, ਤੁਸੀਂ ਇਹਨਾਂ ਦੇ ਉੱਤੇ ਬਣਦੀ ਕਾਰਵਾਈ ਕਰਦੇ। ਪਰ ਨਹੀਂ, ਕਿਉਂਕਿ ਸਾਡੇ ਸਿਰ ਨੂੰ ਇਸ ਵੇਲੇ ਤਾਕਤ ਵੀ ਚੜ੍ਹੀ ਹੁੰਦੀ ਹੈ, ਸਾਡੇ ਸਿਰ ਨੂੰ ਇਹੋ ਜਿਹਾ ਨਸ਼ਾ ਵੀ ਚੜ੍ਹਿਆ ਹੁੰਦਾ। ਹੁਣ ਇਹ ਜਿਹੜੀ ਘਟਨਾ ਸਾਹਮਣੇ ਆਈ ਆ, ਇਹਦਾ ਭਵਿੱਖ ਕੀ ਹੋਊਗਾ ਤੇ ਭਵਿੱਖ ਦੇ ਵਿੱਚ ਪੁਲਿਸ ਕਿਹੋ ਜਿਹੀਆਂ ਗੱਲਾਂ ਕਰਦੀ ਵਕਤ ਦੱਸੂਗਾ। ਪਰ ਜ਼ਿਲ੍ਹੇ ਦੇ ਐਸਐਸਪੀ ਨਾਨਕ ਸਿੰਘ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਅਸੀਂ ਮਾਫੀ ਮੰਗਦੇ ਹਾਂ, ਅਸੀਂ ਫੌਜ ਦਾ ਬਹੁਤ ਸਤਿਕਾਰ ਕਰਦੇ ਹਾਂ, ਇਹੋ ਜਿਹੀ ਘਟਨਾ ਪਹਿਲਾਂ ਕਦੇ ਵਾਪਰੀ ਨਹੀਂ ਤੇ ਭਵਿੱਖ ਦੇ ਵਿੱਚ ਵਾਪਰੂਗੀ ਵੀ ਨਹੀਂ, ਤੇ ਜੋ ਵਾਪਰ ਗਿਆ ਇਹਦੇ ਤੇ ਅਸੀਂ ਮਾਫੀ ਮੰਗਦੇ ਹਾਂ। ਇਹ ਕੁਝ ਹੋਣਾ ਨਹੀਂ ਸੀ ਚਾਹੀਦਾ, ਪਰ ਪਤਾ ਨਹੀਂ ਕਿਹੜੀ ਗੱਲੋਂ ਹੋ ਗਿਆ ਜਿਹਦੇ ਕਰਕੇ ਅਸੀਂ ਸਸਪੈਂਡ ਕਰ ਦਿੱਤੇ ਬਾਰਾਂ ਜਾਣੇ। ਅਸੀਂ ਇਸ ਗੱਲ ਦੀ ਸੱਚੀ ਮੁੱਚੀ ਕੀ ਆਸ ਕਰ ਸਕਦੇ ਹਾਂ ਕਿ ਭਵਿੱਖ ਦੇ ਵਿੱਚ ਪੰਜਾਬ ਦੀ ਪੁਲਿਸ ਕਿਸੇ ਨਾਲ ਵਧੀਕੀ ਨਹੀਂ ਕਰੂਗੀ? ਕੀ ਪੰਜਾਬ ਦੀ ਪੁਲਿਸ ਦੇ ਸੁਭਾਅ ਦੇ ਵਿੱਚ ਇਹ ਗੱਲ ਹੈ ਕਿ ਭਾਈ ਅਸੀਂ ਕਿਸੇ ਨਾਲ ਵਧੀਕੀ ਕਰਨੀ ਹੀ ਨਹੀਂ? ਇਹ ਕਰਨਲ ਤੇ ਉਹਦਾ ਪੁੱਤ ਨਹੀਂ ਕੁੱਟਿਆ ਗਿਆ ਅਸਲ ਦੇ ਵਿੱਚ, ਇਹ ਪੰਜਾਬ ਦੇ ਉਸ ਵਿਅਕਤੀ ਨੂੰ ਕੁੱਟਿਆ ਗਿਆ ਜਿਹਦਾ ਕਸੂਰ ਕੋਈ ਨਹੀਂ। ਜੇਕਰ ਮਾੜਾ ਮੋਟਾ ਕਸੂਰ ਹੈ ਤਾਂ ਉਹਨੂੰ ਮਾਰਨ ਤੱਕ ਦੇ ਲਈ ਕੋਸ਼ਿਸ਼ ਕੀਤੀ ਜਾਂਦੀ ਹੈ। ਇਹ ਇਕੱਲੇ ਕਰਨਲ ਨੂੰ ਤੁਸੀਂ ਇੱਕ ਪਾਸੇ ਕਰ ਲਓ ਵੀ ਕਰਨਲ ਸੀ, ਕਰਨਲ ਸੀ ਤਾਂ ਖਬਰ ਵੱਡੀ ਬਣ ਗਈ, ਕਰਨਲ ਸੀ ਤਾਂ ਇਹ ਕਾਰਵਾਈ ਹੋ ਗਈ, ਨਹੀਂ ਤਾਂ ਪੰਜਾਬ ਦੇ ਵਿੱਚ ਕਿੰਨੇ ਲੋਕ ਇਸ ਤਰੀਕੇ ਨਾਲ ਕੁੱਟੇ ਜਾਂਦੇ ਆ। ਪੰਜਾਬ ਦੇ ਵਿੱਚ ਕਿਸੇ ਦੀ ਬਾਤ ਪੁੱਛੀ ਜਾਂਦੀ ਹੈ? ਥਾਣਿਆਂ ਦੇ ਬਾਹਰ ਮੋਟੇ ਅੱਖਰਾਂ ਦੇ ਵਿੱਚ ਲਿਖਿਆ ਹੋਇਆ, ਪੰਜਾਬ ਪੁਲਿਸ ਆਮ ਲੋਕਾਂ ਦੀ ਜਾਨ ਤੇ ਮਾਲ ਦੀ ਹਿਫਾਜ਼ਤ ਵਾਸਤੇ ਵਚਨਬੱਧ ਹੈ। ਪਰ ਬੰਦੇ ਦੇ ਪੈਰ ਕੰਬਦੇ ਆ, ਲੱਤਾਂ ਖੜਕਦੀਆਂ ਵੀ ਯਾਰ ਮੈਨੂੰ ਥਾਣੇ 'ਚ ਜਾਣਾ ਪਊਗਾ, ਪਤਾ ਨਹੀਂ ਮੈਨੂੰ ਨਾ ਮੋਰ ਬਣਾ ਲੈਣ।
ਅੱਜ ਪੰਜਾਬ ਦੀ ਪੁਲਿਸ ਨੂੰ ਆਪਣੀ ਇਮੇਜ ਸੁਧਾਰਨ ਦੀ ਲੋੜ ਆ। ਮੈਂ ਹਮੇਸ਼ਾ ਇਹ ਗੱਲ ਕਹਿੰਦਾ, ਸਾਰੀ ਪੁਲਿਸ ਮਾੜੀ ਨਹੀਂ, ਪਰ ਜਿਨ੍ਹਾਂ ਨੇ ਬਾਰਾਂ ਜਣਿਆਂ ਨੇ ਆਹ ਕਾਂਡ ਕੀਤਾ, ਇਹਨਾਂ ਨੇ ਸਾਰਿਆਂ ਦੇ ਸਿਰ ਦੇ ਵਿੱਚ ਸੁਆਹ ਪਵਾਈ ਆ। ਇੱਕ ਪਾਸੇ ਅਸੀਂ ਇਹ ਗੱਲ ਕਹਿੰਦੇ ਕਿ ਪੰਜਾਬ ਦੀ ਪੁਲਿਸ ਨੂੰ ਅਨੁਸ਼ਾਸਨ ਦਾ ਪਾਠ ਪੜ੍ਹਾਇਆ ਜਾ ਰਿਹਾ, ਇਹਨਾਂ ਦੀ ਫਿਟਨੈਸ ਦੇ ਵੱਲ ਖਿਆਲ ਕੀਤਾ ਜਾ ਰਿਹਾ, ਥਾਣਿਆਂ ਦੇ ਵਿੱਚ ਜੀ ਆਇਆਂ ਨੂੰ ਤੁਹਾਨੂੰ ਕਿਹਾ ਜਾਊਗਾ, ਤੁਹਾਡਾ ਸਵਾਗਤ ਆ ਸ਼ਬਦ ਵਰਤੇ ਜਾਣਗੇ, ਜੀ ਜੀ ਕਰਕੇ ਗੱਲ ਕੀਤੀ ਜਾਊਗੀ। ਦੂਜੇ ਪਾਸੇ ਭਾਈ ਨਿੱਕੀ ਜਿਹੀ ਗੱਲ ਹੋਵੇ, ਸਿਰਫ ਪਾਰਕਿੰਗ ਦੀ, ਜਾਂ ਗੱਡੀ ਇਹਨੇ ਗਲਤ ਲਾਤੀ, ਜਾਂ ਤੁਸੀਂ ਲਾਉਣੀ ਚਾਹੁੰਦੇ ਇਹਨੇ ਉਹਦੇ ਪਾਸੇ ਨਹੀਂ ਕੀਤੀ, ਤੁਹਾਡਾ ਕਿਹਾ ਨਹੀਂ ਮੰਨਿਆ, ਜਾਂ ਕੋਈ ਵੀ ਨਿੱਕੀ ਮੋਟੀ ਗੱਲ ਹੀ ਹੁੰਦੀ ਹੈ ਜਿਹੜੀ ਕਿ ਵੱਧਦੀ ਵੱਧਦੀ ਬਾਅਦ ਦੇ ਵਿੱਚ ਹੰਕਾਰ ਤੇ ਆ ਜਾਂਦੀ ਹੈ, ਜਿਹੜੀ ਆਪਦਾ ਇਸ਼ੂ ਬਣਾ ਲੈਂਦੇ, ਮੁੱਦਾ ਬਣਾ ਲੈਂਦੇ ਕਿ ਮੈਨੂੰ ਐ ਰੋਕਿਆ, ਤੈਨੂੰ ਪਤਾ ਨਹੀਂ ਮੈਂ ਕੌਣ ਹੁੰਨਾ। ਤੇ ਇਸ ਪਰਿਵਾਰ ਦੇ ਵੱਲੋਂ, ਕਰਨਲ ਦੇ ਪਰਿਵਾਰ ਦੇ ਵੱਲੋਂ ਇਹ ਵੀ ਗੱਲ ਕਹੀ ਗਈ ਆ, ਇਹ ਸੱਚੀ ਹੋਵੇ ਝੂਠੀ ਹੋਵੇ ਮੈਨੂੰ ਪਤਾ ਨਹੀਂ, ਉਹ ਕਹਿੰਦੇ ਜੀ ਪੁਲਿਸ ਅਧਿਕਾਰੀ ਇਹ ਵੀ ਗੱਲ ਕਹਿੰਦੇ ਸੀ ਕਿ ਅਸੀਂ ਅੱਜ ਹੀ ਇੱਕ ਐਨਕਾਊਂਟਰ ਕਰਕੇ ਆਏ ਹਾਂ, ਹੁਣ ਤੁਹਾਡੀ ਵਾਰੀ ਤਾਂ ਨਹੀਂ ਕਿਤੇ। ਜੇ ਆਹ ਗੱਲ ਕਹੀ ਹੈ ਤਾਂ ਭਾਈ ਇਹ ਉਸ ਤੋਂ ਵੀ ਵੱਧ ਸਿਰ ਦੇ ਵਿੱਚ ਸੁਆਹ ਪਾਉਣ ਵਾਲੀ ਗੱਲ ਆ। ਇਹ ਕਰਨਲ ਕੱਲ੍ਹ ਨੂੰ ਆਪਣੀ ਜੌਬ ਦੇ ਉੱਤੇ ਮੁੜ ਕੇ ਚਲਾ ਜਾਣਾ, ਉਹਦੇ ਪੁੱਤ ਨੇ ਭਵਿੱਖ ਦੇ ਵਿੱਚ ਪਤਾ ਨਹੀਂ ਕਿਹੜਾ ਹੋਰ ਕੰਮ ਕਰਨਾ। ਪਰ ਸਾਡੇ ਸਭ ਦੇ ਮੂਹਰੇ ਇੱਕ ਸਵਾਲ ਖੜਾ ਹੋ ਗਿਆ ਕਿ ਭਾਈ ਪੰਜਾਬ ਦੇ ਵਿੱਚੋਂ ਜੋ ਦਹਾਕੇ ਪਹਿਲਾਂ ਹੁੰਦਾ ਸੀ ਉਹ ਪੰਜਾਬ ਦੇ ਵਿੱਚ ਅੱਜ ਵੀ ਚੱਲ ਰਿਹਾ। ਸਾਡੇ ਮੂਹਰੇ ਇੱਕ ਨਵੀਂ ਤਸਵੀਰ ਸਾਹਮਣੇ ਆ ਗਈ ਆ ਕਿ ਬੀਤਿਆ ਵੱਖ-ਵੱਖ ਰੂਪਾਂ ਦੇ ਵਿੱਚ ਸਭ ਦੇ ਸਾਹਮਣੇ ਆਉਂਦਾ। ਬੇਕਸੂਰ ਪਹਿਲਾਂ ਵੀ ਕੁੱਟੇ ਗਏ ਆ, ਬੇਕਸੂਰ ਅੱਜ ਵੀ ਕੁੱਟੇ ਜਾਂਦੇ ਆ। ਤਕੜੇ ਦਾ ਸੱਤੀ ਹੀ ਸੌ ਹੁੰਦਾ, ਜਿੱਥੇ ਮਾੜੀ ਮੋਟੀ ਪੇਸ਼ ਚੱਲਦੀ ਆ ਉੱਥੇ ਆਪਾਂ ਜੀ ਹਜ਼ੂਰੀ ਕਰਦੇ, ਜਿੱਥੇ ਮਾਤੜ ਬੰਦਾ ਹੁੰਦਾ ਉਹਨੂੰ ਆਪਾਂ ਕੁਛ ਨਹੀਂ ਸਮਝਦੇ, ਧੇਲੇ ਦਾ ਨਹੀਂ ਉਹਨੂੰ ਸਮਝਦੇ। ਥਾਣਿਆਂ ਦੇ ਵਿੱਚ ਜਾ ਕੇ ਦੇਖੋ, ਇੱਕ ਵਾਰ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ, ਕਿਸੇ ਦੇ ਮੈਂ ਨਾਲ ਗਿਆ ਸੀ ਤੇ ਮੈਂ ਉੱਥੇ ਜਿਹੜੇ ਥਾਣੇ ਦੇ ਵਿੱਚ ਬੈਠਾ ਉੱਥੋਂ ਦੇ ਅਧਿਕਾਰੀ ਦੇ ਮੂਹਰੇ ਅਸੀਂ ਬੈਠੇ ਆ ਕੁਰਸੀ ਦੇ ਉੱਤੇ। ਇੰਨੇ ਨੂੰ ਇੱਕ ਪ੍ਰਵਾਸੀ ਮਜ਼ਦੂਰ ਆਇਆ ਸੀ, ਉਹਦੇ ਨਹੁੰਆਂ ਦੇ ਵਿੱਚ ਮਿੱਟੀ ਫਸੀ ਸੀ, ਉਹਦੇ ਮੈਲੇ ਕਚੌਲੇ ਹੱਥ ਸੀਗੇ, ਉਹਦੇ ਲੀੜੇ ਪਾਟੇ ਸੀ ਤੇ ਉਹਦੇ ਸਿਰ ਦੇ ਉੱਤੇ ਬਿਲਕੁਲ ਮੈਲਾ ਕਚੈਲਾ ਪਰਨਾ ਬੰਨਿਆ ਸੀ। ਉਹਨੇ ਇਹ ਗੱਲ ਕਹੀ ਸੀ ਕਿ ਸਾਹਿਬ ਜੀ ਮੇਰਾ ਮੋਬਾਈਲ ਗੁੰਮ ਹੋ ਗਿਆ। ਉਹਨੇ ਇਹ ਗੱਲ ਕਹੀ ਕਿ ਪਰਲੇ ਪਾਰ ਜਾ ਕੇ ਆਪਦੀ ਅਰਜ਼ੀ ਲਿਖਾ ਦੇ। ਤੇ ਜਿਹਦੇ ਕੋਲੇ ਉਹ ਅਰਜ਼ੀ ਲਿਖਾਉਣ ਵਾਸਤੇ ਗਿਆ ਸੀ ਉਹਨੇ ਇਹ ਗੱਲ ਕਹੀ ਕਿ ਪੰਜ ਸੌ ਰੁਪਈਆ ਦੇ ਪਹਿਲਾਂ। ਉਹ ਕਹਿੰਦਾ ਜਨਾਬ ਮੇਰਾ ਅੱਠ ਸੌ ਰੁਪਏ ਕਾ ਤਾਂ ਮੋਬਾਈਲ ਥਾ ਬਟਨੋਂ ਵਾਲਾ, ਤੇ ਪੰਜ ਸੌ ਮੈਂ ਆਪਕੋ ਕੈਸੇ ਦੇ ਦੂੰ। ਮੈਨੂੰ ਉਸ ਦਿਨ ਇਸ ਗੱਲ ਦਾ ਅਹਿਸਾਸ ਹੋਇਆ, ਚਲੋ ਮੈਂ ਉਸ ਅਧਿਕਾਰੀ ਨੂੰ ਇਹ ਗੱਲ ਕਹੀ, ਉਹਨੇ ਉਹਨੂੰ ਇਹ ਗੱਲ ਕਹੀ ਵੀ ਓਏ ਖਬਰਦਾਰ। ਪਰ ਉੱਥੇ ਪੰਜ ਸੌ ਨਹੀਂ ਤਾਂ ਤਿੰਨ ਸੌ 'ਚ ਗੱਲ ਹੋ ਜਾਣੀ ਸੀ, ਸ਼ਾਇਦ ਉਹ ਦੋ ਸੌ ਦੇ ਵਿੱਚ ਮੰਨ ਜਾਂਦਾ। ਪਰ ਇੱਦਾਂ ਦੀਆਂ ਗੱਲਾਂ ਕਰਕੇ ਪੰਜਾਬ ਦੀ ਪੁਲਿਸ ਦੀ ਇਮੇਜ ਖਰਾਬ ਹੋਈ ਹੈ। ਪੰਜਾਬ ਦੀ ਪੁਲਿਸ ਨੂੰ ਸਵੈ ਚਿੰਤਨ ਕਰਨ ਦੀ ਲੋੜ ਹੈ। ਬਹਾਦਰ ਪੁਲਿਸ ਹੈ, ਪੰਜਾਬ ਦੀ ਪੁਲਿਸ ਦੀ ਅਸੀਂ ਕਦਰ ਕਰਦੇ ਹਾਂ, ਪੰਜਾਬ ਦੀ ਪੁਲਿਸ ਨਾਲ ਬਹੁਤ ਸਾਰੀਆਂ ਚੰਗੀਆਂ ਗੱਲਾਂ ਵੀ ਜੁੜੀਆਂ। ਪਰ ਜਦੋਂ ਤੁਸੀਂ ਇਹੋ ਜਿਹਾ ਕੰਮ ਕਰਦੇ ਹੋ, ਭਾਵੇਂ ਮੈਂ ਉਦਾਹਰਨ ਦੇ ਤੌਰ ਤੇ ਗੱਲ ਕਹਿਣਾ ਕਿ ਜੇਕਰ ਕੋਈ ਪੱਤਰਕਾਰ ਗਲਤ ਕੰਮ ਕਰੇ ਤਾਂ ਸਾਰੇ ਪੱਤਰਕਾਰਾਂ ਦੇ ਉੱਤੇ ਸਵਾਲ ਉੱਠਦਾ, ਜੇ ਕੋਈ ਪਟਵਾਰੀ ਗਲਤ ਕੰਮ ਕਰੇ ਸਾਰੇ ਪਟਵਾਰੀਆਂ ਦੇ ਉੱਤੇ ਸਵਾਲ ਉੱਠਦਾ, ਜੇਕਰ ਕੋਈ ਨੇਤਾ, ਨੇਤਾ ਚਲੋ ਕਰਦੇ ਰਹਿੰਦੇ ਇਹੋ ਜਿਹਾ ਕੰਮ, ਸਾਰਿਆਂ ਦੇ ਉੱਤੇ ਆਪਾਂ ਸਵਾਲ ਕਰਦੇ ਆ ਨਾ, ਸਾਰੇ ਨੇਤਾ ਤਾਂ ਮਾੜੇ ਨਹੀਂ ਹੋਣੇ, ਪਰ ਆਪਾਂ ਨੇਤਾ ਨੂੰ ਐਂ ਮੰਨਦੇ ਵੀ ਯਾਰ ਇਹ ਤਾਂ ਗਲ ਵਰਗੀ ਗੱਲ ਆ।
ਉਸੇ ਤਰੀਕੇ ਦੇ ਨਾਲ ਜੇਕਰ ਪੁਲਿਸ ਮੁਲਾਜ਼ਮ ਜਾਂ ਅਧਿਕਾਰੀ ਭਾਵੇਂ ਪੰਜਾਹ ਫੀਸਦੀ ਕਰਪਟ ਹੋਣ, ਭਾਵੇਂ ਸੱਤਰ ਫੀਸਦੀ ਹੋਣ ਤੇ ਭਾਵੇਂ ਦਸ ਫੀਸਦੀ ਹੋਣ, ਤੇ ਭਾਵੇਂ ਅੱਤਿਆਚਾਰੀ ਘੱਟ ਹੋਣ ਤੇ ਭਾਵੇਂ ਵੱਧ ਹੋਣ, ਪਰ ਗੱਲ ਤਾਂ ਸਾਰਿਆਂ ਦੇ ਨਾਲ ਲੱਗਦੀ ਹੈ ਨਾ। ਆਜੋ ਆਪਾਂ ਭਵਿੱਖ ਦੇ ਵਿੱਚ ਇਹੋ ਜਿਹੀਆਂ ਕਰਤੂਤਾਂ ਤੋਂ ਬਚੀਏ। ਜਿਹੜੀ ਸਿਰ ਸਵਾਹ ਪੈਂਦੀ ਆ, ਇਹ ਆਪਾਂ ਆਪ ਹੀ ਰੋਕਣੀ ਆ। ਇਹ ਜੋ ਧੱਕਾ ਕਰਦੇ ਆ, ਇਸ ਧੱਕੇ ਨੂੰ ਹੁਣ ਤੋਂ ਰੋਕੀਏ, ਧੱਕਾ ਕਰਿਆ ਹੀ ਨਾ ਕਰੀਏ।